ਸ਼੍ਰੀਮਤੀ ਗਨੀਵਕੌਰ ਮਜੀਠੀਆ ਜੀ ਪਹਿਲਾਂ ਤਾਂ ਸਪੀਕਰ ਸਾਹਿਬ ਮੈਂ ਧੰਨਵਾਦ ਕਰਨਾ ਚਾਹੁੰਦੀਆਂ ਮੰਤਰੀ ਸਾਹਿਬ ਦਾ ਕਿ ਕੱਲ ਸ਼ਾਮ ਨੂੰ ਅ ਤ੍ਰਿਹਵਾਲਚ ਐਸ ਐਮਓ ਦਾ ਅਪਾਇੰਟਮੈਂਟ ਹੋ ਗਿਆ ਹੈ ਤੇ ਅ ਪਰ ਮੇਰਾ ਜਿਹੜਾ ਮੇਨ ਮੁੱਦਾ ਹੈਗਾ ਸਾਡੀ ਮਜੀਠੇ ਚ ਜਿਹੜਾ ਸੀਐਮਸੀ ਹੈਗਾ ਹਸਪਤਾਲ ਉੱਥੇ ਹੀ ਗਾਇਨਕੋਲੋਜਿਸ ਨਹੀਂ ਹੈ ਤੇ ਅ ਸਪੀਕਰ ਸਾਹਿਬ ਤੁਸੀਂ ਵੀ ਜਾਣਦੇ ਹੋ ਸਾਡੇ ਹਾਊਸ ਚ ਮੇਨਲੀ ਲੇਡੀਆਂ ਹੈਗੀਆਂ ਸਾਰੇ ਜਾਣਦੇ ਨੇ ਆਪ ਮੰਤਰੀ ਸਾਹਿਬ ਡਾਕਟਰ ਨੇ ਤੇ ਮੇਨ ਹਸਪੀਟਲ ਸਾਡੇ ਹਲਕੇ ਦਾ ਮਜੀਠੇ ਦਾ ਹੈਗਾ ਸੀਐਚਸੀ ਤੇ ਹੋਰ ਕਿਤੇ ਹਲਕੇ ਚ ਗਾਇਨਕੋਲ ਗਾਇਨਕੋਲੋਜਿਸਟ ਹੈ ਨਹੀਂ ਤੇ ਇੱਕ ਉੱਥੇ ਹੀ ਗਾਇਨਕੋਲੋਜਿਸ ਅਪਾਇੰਟਡ ਹੈ ਤੇ ਉੱਥੇ ਵੀ ਗਾਇਨਕੋਲੋਜਿਸਟ ਇਸ ਵਕਤ ਹੈ ਨਹੀਂ ਮੇਰੇ ਖਿਆਲ 2 ਸਾਲ ਹੋ ਗਏ ਹੋ ਗਏ ਨੇ ਕੋਈ ਲੀਡੀ ਡਾਕਟਰ ਨਹੀਂ ਹੈ ਜੇ ਕੋਈ ਇਮਰਜੈਂਸੀ ਆਉਂਦੀ ਹੈ ਤਾਂ ਉਹਨਾਂ ਨੂੰ ਫਿਰ ਰਿਫਰ ਕੀਤਾ ਜਾਂਦਾ ਹੈ ਜਾਂ ਅੰਮ੍ਰਿਤਸਰ ਜਾਂ ਬਟਾਲਾ ਤੇ ਲੀਡੀਜ਼ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਤੇ ਮੇਰੀ ਇਹੀ ਤੁਹਾਨੂੰ ਰਿਕੁਐਸਟ ਹੈ ਕਿ ਉੱਥੇ ਜਲਦ ਤੋਂ ਜਲ ਗਾਇਨਕੋਲੋਜਿਸਟ ਅਪਾਇੰਟ ਕੀਤਾ ਜਾਵੇ ਉਹ ਕਰਦਾ ਹੀ ਅਪਾਇੰਟ ਕੀਤਾ ਜਾਊਗਾ ਜੀ ਕਿਉਂਕਿ ਬਹੁਤ ਉੱਤੇ ਦਿੱਕਤ ਆ ਰਹੀ ਸਰ ਇੱਕ ਤਾਂ ਗਾਇਨਕੋਲੋਜਿਸ ਨਹੀਂ ਹੈਗਾ ਤੇ ਦੂਜਾ ਚਵਿੰਡਾ ਦੇ ਵੀ ਮੈਡੀਕਲ ਅਫੀਸਰ ਵੀ ਨਹੀਂ ਹੈ ਔਰ ਜਿਹੜਾ ਉਥੇ ਸਾਡਾ ਹਸਪਤਾਲ ਹੈਗਾ ਤੇ ਉਥੇ ਕੋਈ ਵੀ ਨਹੀਂ ਹੈ ਜਿਹੜਾ ਆ ਆਪੀਡੀ ਸੰਭਾਲੇ ਤੇ ਤੁਸੀਂ ਸਵਾਲ ਪੁੱਛੋ ਜੀ ਕਦੋਂ ਤੱਕ ਤੁਸੀਂ ਅਪਾਇੰਟ ਕਰ ਦੋਗੇ ਇੱਕ ਗਾਇਨਕੋਲੋਜਿਸ ਤੁਸੀਂ ਮੈਨੂੰ ਜੇ ਟਾਈਮ ਫਰੇਮ ਦੋ ਇਸ ਟਾਈਮ ਤੱਕ ਕਿਉਂਕਿ 2 ਸਾਲ ਹੋ ਚੁੱਕੇ ਨੇ ਉਥੇ ਕੋਈ ਅਪਾਇੰਟਮੈਂਟ ਨਹੀਂ ਹੋਈ ਹੈ ਥੈਂਕ ਯੂ ਤੇ ਇਹ ਦੋਨੋਂ ਚੀਜ਼ਾਂ ਬਹੁਤ ਜ਼ਰੂਰੀ ਨੇ ਥੈਂਕ ਯੂ ਥੈਂਕ ਯੂ